ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡੀਆਂ ਉਤਰਾ ਦਿਸਣ ਡਈਆਂ ਉਤਰਾ ਫੁੜਕਣ ਉਹ ਆਈਓ।
ਰੱਖਣਾ ਹੈ।
ਸਾਹਿਬ, ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ।
ਹਾਏ ਹਾਏ।
ਕਰਨਾ।
ਤੇ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ, ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਮੈਂ ਵ- ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ, ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ ਟਣਾ ਟਣਾ ਟਣਾ, ਚਰਖਾ ਤਰਿੰਜਣਾ ਚ ਡਾਉਣ ਹੱਟ ਛਿੱਤਰ ਮੈਨੂੰ ਵੀ ਪੈ ਜਾਣਾ।
ਇਹਨਾਂ ਨੂੰ।
ਨਹੀਂ ਨਹੀਂ, ਕੋਈ ਨਹੀਂ, ਬੋਲੋ। ਹਾਂ, ਏਦਾਂ thank you. ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡੀਆਂ ਉਤਰਾ ਦਿਸਣ ਡਈਆਂ ਉਤਰਾ ਫੁੜਕਣ ਉਹ ਆਈਓ।
ਰੱਖਣਾ ਹੈ।
ਸਾਹਿਬ, ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ।
ਹਾਏ ਹਾਏ।
ਕਰਨਾ।
ਤੇ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ, ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਮੈਂ ਵ- ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ, ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ ਟਣਾ ਟਣਾ ਟਣਾ, ਚਰਖਾ ਤਰਿੰਜਣਾ ਚ ਡਾਉਣ ਹੱਟ ਛਿੱਤਰ ਮੈਨੂੰ ਵੀ ਪੈ ਜਾਣਾ।
ਇਹਨਾਂ ਨੂੰ।
ਨਹੀਂ ਨਹੀਂ, ਕੋਈ ਨਹੀਂ, ਬੋਲੋ। ਹਾਂ, ਏਦਾਂ thank you. ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡੀਆਂ ਉਤਰਾ ਦਿਸਣ ਡਈਆਂ ਉਤਰਾ ਫੁੜਕਣ ਉਹ ਆਈਓ।
ਰੱਖਣਾ ਹੈ।
ਸਾਹਿਬ, ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ।
ਹਾਏ ਹਾਏ।
ਕਰਨਾ।
ਤੇ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ, ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਮੈਂ ਵ- ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹਾ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ, ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ। ਟਣਾ ਟਣਾ ਟਣਾ, ਚਰਖਾ ਤੇ ਰਿੰਜਣਾ ਚ ਡਾਉਣ ਹੱਟ ਛਿੱਤਰ ਮੈਨੂੰ ਵੀ ਪੈ ਜਾਣਾ।
ਇਹਨਾਂ ਨੂੰ।
ਨਹੀਂ ਨਹੀਂ, ਕੋਈ ਨਹੀਂ, ਬੋਲੋ। ਹਾਂ, ਏਦਾਂ thank you.